ਗੁਰੂ ਨਾਨਕ ਦੇਵ ਜੀ ਨੇ ਮੌਲਵੀ ਪਾਸੋਂ ਪੜ੍ਹਨਾ ਛੱਡਣ ਪਿੱਛੋਂ ਸਾਧਾਂ ਸੰਤਾਂ ਦੀ ਸੰਗਤ ਕਰਨੀ ਆਰੰਭ ਕਰ ਦਿੱਤੀ। ਜਦੋਂ ਕੋਈ ਸਾਧ ਜਾਂ ਸੰਤ ਨਾ ਮਿਲਦਾ ਤਾਂ ਘਰ ਵਿੱਚ ਹੀ ਪਏ ਰਹਿੰਦੇ, ਆਪਣੇ ਆਪ ਵਿੱਚ ਹੀ ਮਸਤ ਰਹਿੰਦੇ। ਘਰ ਵਿੱਚ ਕੋਈ ਆਉਂਦਾ ਤਾਂ ਉਸ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਜਿਵੇਂ ਆਉਣ ਵਾਲੇ ਨੂੰ ਉਹ ਪਹਿਲੀ ਵਾਰ ਮਿਲੇ ਹੋਣ। ਗੁਰੂ ਜੀ ਦਾ ਇਸ ਤਰ੍ਹਾਂ ਦਾ ਸੁਭਾਅ ਦੇਖ ਕੇ ਉਹਨਾਂ ਦੇ ਮਾਤਾ-ਪਿਤਾ ਬਹੁਤ ਹੀ ਹੈਰਾਨ ਹੁੰਦੇ। ਗੁਰੂ ਜੀ ਆਪਣੇ ਖਾਣ ਪੀਣ ਵੱਲ ਵੀ ਕੋਈ ਧਿਆਨ ਨਾ ਦਿੰਦੇ। ਗੁਰੂ ਜੀ ਨੂੰ ਇਸ ਤਰ੍ਹਾਂ ਦੀ ਹਾਲਤ ਵਿੱਚ ਦੇਖ ਕੇ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਮਹਿਤਾ ਕਾਲੂ ਨੂੰ ਪੁੱਤਰ ਨਾਲੋਂ ਪੈਸਾ ਬਹੁਤ ਪਿਆਰਾ ਹੈ। ਪੈਸੇ ਦੇ ਮੋਹ ਵਿੱਚ ਉਹ ਪੁੱਤਰ ਦਾ ਕੋਈ ਇਲਾਜ ਨਹੀਂ ਕਰਾਉਂਦਾ, ਜਦੋਂ ਕਿ ਉਸ ਦੇ ਇੱਕੋ ਇੱਕ ਪੁੱਤਰ ਹੈ। ਲੋਕਾਂ ਪਾਸੋਂ ਇਸ ਤਰ੍ਹਾਂ ਸੁਣ ਕੇ ਮਹਿਤਾ ਕਾਲੂ ਨੇ ਇੱਕ ਦਿਨ ਪਿੰਡ ਦੇ ਵੈਦ ਹਰਦਾਸ ਨੂੰ ਗੁਰੂ ਜੀ ਦੇ ਇਲਾਜ ਲਈ ਸੱਦ ਲਿਆ। ਵੈਦ ਹਰਦਾਸ ਨੇ ਗੁਰੂ ਜੀ ਦੀ ਬਾਂਹ ਫੜ ਕੇ ਨਬਜ ਦੇਖਣੀ ਸ਼ੁਰੂ ਕਰ ਦਿੱਤੀ। ਗੁਰੂ ਜੀ ਨੇ ਆਪਣੀ ਬਾਂਹ ਵੈਦ ਪਾਸੋਂ ਛੁਡਾ ਲਈ ਅਤੇ ਕਿਹਾ, ਵੈਦ ਜੀ, ਤੁਸੀਂ ਮੇਰੀ ਬਾਂਹ ਕਿਉਂ ਫੜੀ ਸੀ? ਵੈਦ ਨੇ ਉੱਤਰ ਦਿੱਤਾ, ਮੈਂ ਤੇਰੀ ਬਾਂਹ ਫੜ ਕੇ ਤੇਰੀ ਨਬਜ ਦੇਖ ਰਿਹਾ ਸੀ। ਮੈਂ ਤੇਰੀ ਬਿਮਾਰੀ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹਾਂ ਕਿ ਤੈਨੂੰ ਭੁੱਖ ਕਿਉਂ ਨਹੀਂ ਲੱਗਦੀ ਤੇ ਤੂੰ ਸਾਰਾ ਦਿਨ ਪਿਆ ਕਿਉਂ ਰਹਿੰਦਾ ਏਂ। ਰੋਗ ਲੱਭ ਕੇ ਦਵਾਈ ਦੇਣੀ ਸੀ, ਜਿਸ ਨਾਲ ਤੇਰਾ ਰੋਗ ਦੂਰ ਹੋ ਜਾਣਾ ਸੀ, ਤੈਨੂੰ ਸਮੇਂ ਸਿਰ ਭੁੱਖ ਲੱਗਣੀ ਸ਼ੁਰੂ ਹੋ ਜਾਣੀ ਸੀ। ਗੁਰੂ ਜੀ ਨੇ ਵੈਦ ਨੂੰ ਕਿਹਾ, ਵੈਦ ਜੀ, ਰੋਗ ਮੇਰੇ ਸਰੀਰ ਨੂੰ ਨਹੀਂ ਜਿਸ ਦੀ ਤੁਸੀਂ ਨਬਜ ਦੇਖਦੇ ਹੋ। ਇਹ ਰੋਗ ਤਾਂ ਮੇਰੇ ਮਨ ਵਿੱਚ ਹੈ, ਮੇਰੇ ਅੰਦਰ ਹੈ। ਸਿਆਣਾ ਵੈਦ ਤਾਂ ਉਹ ਹੈ ਜਿਹੜਾ ਪਹਿਲਾਂ ਰੋਗ ਦੀ ਠੀਕ ਪਛਾਣ ਕਰੇ, ਫਿਰ ਉਸ ਤਰ੍ਹਾਂ ਦੀ ਦਵਾਈ ਲੱਭੇ ਜਿਸ ਨਾਲ ਸਰੀਰ ਦੇ ਸਾਰੇ ਰੋਗ ਦੂਰ ਹੋ ਜਾਣ, ਤਨ ਮਨ ਵਿੱਚ ਸੁੱਖ ਦਾ ਵਾਸਾ ਹੋ ਜਾਵੇ। ਸੁਲਝਿਆ ਹੋਇਆ ਵੈਦ ਤਾਂ ਮੈਂ ਤੈਨੂੰ ਤਦ ਜਾਣਾ ਜਦੋਂ ਤੁਸੀਂ ਮੇਰਾ ਰੋਗ ਦੂਰ ਕਰਨ ਤੋਂ ਪਹਿਲਾਂ ਤੁਸੀਂ ਆਪਣੇ ਰੋਗ ਦਾ ਇਲਾਜ ਕਰੋ। ਵੈਦ ਇਹ ਗੱਲ ਸੁਣ ਕੇ ਬਹੁਤ ਘਬਰਾਇਆ ਕਿ ਉਸ ਨੂੰ ਤਾਂ ਕੋਈ ਰੋਗ ਹੈ ਹੀ ਨਹੀਂ। ਉਸਨੇ ਪੁੱਛਿਆ, ਨਾਨਕ, ਮੈਨੂੰ ਕਿਹੜਾ ਰੋਗ ਹੈ? ਮੈਂ ਤਾਂ ਬਿਲਕੁਲ ਤੰਦਰੁਸਤ ਹਾਂ, ਜਲਦੀ ਦੱਸੋ ਮੈਨੂੰ ਕਿਹੜਾ ਰੋਗ ਹੈ? ਗੁਰੂ ਜੀ ਨੇ ਉੱਤਰ ਦਿੱਤਾ, ਵੈਦ ਜੀ, ਤੁਸਾਂ ਨੂੰ ਜਨਮ ਮਰਨ ਦਾ ਬਹੁਤ ਵੱਡਾ ਰੋਗ ਲੱਗਿਆ ਹੋਇਆ ਏ। ਇਹ ਜੰਮਣਾ ਮਰਨਾ ਤੁਹਾਡੀਆਂ ਦਵਾਈਆਂ ਨਾਲ ਦੂਰ ਨਹੀਂ ਹੋਣ ਵਾਲਾ। ਇਸ ਰੋਗ ਨੂੰ ਦੂਰ ਕਰਨ ਦੀ ਦਵਾਈ ਤਾਂ ਉਹ ਵੈਦ ਦੇ ਸਕਦਾ ਹੈ ਜਿਸ ਨੂੰ ਇਹ ਰੋਗ ਨਾ ਹੋਵੇ। ਉਹ ਵੈਦ ਜਿਹੜਾ ਨਾ ਜੰਮਦਾ ਹੈ ਤੇ ਨਾ ਮਰਦਾ ਹੈ। ਤੁਸੀਂ ਉਹ ਵੈਦ ਨਹੀਂ।
ਵੈਦ ਹਰਦਾਸ ਤਾਂ ਸਰੀਰਕ ਰੋਗਾਂ ਦਾ ਹੀ ਇਲਾਜ ਕਰਨਾ ਜਾਣਦਾ ਸੀ। ਉਸ ਨੂੰ ਮਨ ਦੇ ਰੋਗ ਦੂਰ ਕਰਨ ਦਾ ਗਿਆਨ ਨਹੀਂ ਸੀ, ਪਰ ਉਸ ਨੂੰ ਗੁਰੂ ਨਾਨਕ ਦੇ ਦੱਸਣ ਦੀ ਸਮਝ ਪੈ ਗਈ। ਉਸਨੇ ਮਹਿਤਾ ਕਾਲੂ ਪਾਸੋਂ ਇਹ ਕਹਿ ਕੇ ਛੁੱਟੀ ਪਾਈ ਕਿ ਗੁਰੂ ਨਾਨਕ ਨੂੰ ਕੋਈ ਸਰੀਰਕ ਰੋਗ ਨਹੀਂ ਹੈ, ਇਹ ਤਾਂ ਪਰਮਾਤਮਾ ਦੇ ਪਿਆਰ ਵਿੱਚ ਰਤਾ ਹੋਇਆ ਹੈ। ਮਹਿਤਾ ਜੀ, ਤੁਸੀਂ ਪੁੱਤਰ ਦੀ ਫਿਕਰ ਕਰਨੀ ਛੱਡ ਦੇਵੋ, ਇਸ ਨੂੰ ਕਿਸੇ ਵੈਦ ਦੀ ਦਵਾਈ ਦੀ ਲੋੜ ਨਹੀਂ ਹੈ।